ਕਿਉਂਕਿ ਨਮਾਜ਼ ਪੜ੍ਹਦਿਆਂ ਵੀ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨਮਾਜ਼ ਪੂਰੀ ਕੰਪਲੀਟ ਹੋਈ ਤਾਂ ਫਿਰ ਹੀ ਉਹਨਾਂ ਵੱਲੋਂ ਉੱਥੇ ਉੱਠੇ ਗਏ।
ਜੇਕਰ ਪੁਲਿਸ ਮੁਲਾਜ਼ਮ ਸੋਚ ਲੈਂਦਾ ਕਿ ਮੈਂ ਹਿੰਦੂ ਦਾ ਪੁੱਤਰ ਆ ਤੇ ਇਹ ਮੁਸਲਮਾਨ ਦਾ ਪੁੱਤਰ ਆ ਤੇ ਸਾਨੂੰ ਦੋਵਾਂ ਨੂੰ ਬਣਾਇਆ ਕਿਹਨੇ ਆ, ਜੇਕਰ ਇਹ ਸੋਚ ਲੈਂਦਾ ਤਾਂ ਉਸ ਵਕਤ ਆਪਣੀ ਸੋਚ ਬਦਲਣ ਦੇ ਵਿੱਚ ਉਸ ਨੇ ਦੇਰੀ ਨਹੀਂ ਸੀ ਲਾਉਣੀ। ਜੇ ਇਹ ਸੋਚ ਲੈਂਦਾ ਕਿ ਮੈਂ ਹਿੰਦੂ ਜਾਂ ਇਹ ਮੁਸਲਮਾਨ ਆ, ਉਸ ਤੋਂ ਵੀ ਪਹਿਲੇ ਕਿਹੜੀ ਚੀਜ਼ ਆਉਂਦੀ ਹੈ? ਇਨਸਾਨੀਅਤ ਦੀ।
सजदे में थे, देख सकते हो भाई लोग, ये सजदे में थे भाई लोग, जितने भी है नियत कर रखे थे, इसने लात मारा है, पुलिस वाले ने लात मार रहा है और मुसलमानों को मार रहा है। ये इंदर लोक की वीडियो है।
ਜੇਕਰ ਇੰਡੀਅਨ ਕਨਸਟੀਟਿਊਸ਼ਨ ਸਾਨੂੰ ਇਜਾਜ਼ਤ ਦਿੰਦਾ ਕਿ ਜਾਤ, ਵਰਗ, ਧਰਮ ਤੋਂ ਉੱਪਰ ਹੋ ਕੇ ਗੱਲ ਕਰਨੀ, ਤੇ ਫਿਰ ਉਸ ਵਕਤ ਜਿਸ ਵਕਤ ਪੁਲਿਸ ਮੁਲਾਜ਼ਮ ਨੇ ਸ਼ਪਥ ਲਿੱਤੀ ਤੇ ਉਸ ਨੂੰ ਆਰਟੀਕਲ ਕਿਉਂ ਨਹੀਂ ਚੇਤੇ ਆਇਆ? ਉੱਥੇ ਕਿਹੜਾ ਕੋਈ ਕਾਫਲਾ ਆ ਰਿਹਾ ਜਾਂ ਉੱਥੇ ਮੱਕੀ ਪੀਐਮ ਨੇ ਲੰਘਣਾ ਹੈ ਜਾਂ ਉੱਥੇ ਰਾਸ਼ਟਰਪਤੀ ਲੰਘ ਰਿਹਾ? ਉੱਥੇ ਤੇ ਕੋਈ ਨਹੀਂ ਲੰਘ ਰਿਹਾ। ਉੱਥੇ ਤਾਂ ਸਿਰਫ ਅਗਲੇ ਅੱਲਾ ਦਾ ਨਾਮ ਲੈ ਰਹੇ ਆ, ਖੁਦਾ ਦਾ ਨਾਮ ਲੈ ਰਹੇ, ਉਸ ਪਰਮੇਸ਼ਰ ਨੂੰ ਯਾਦ ਕਰ ਰਹੇ ਆ। ਅੱਲਾਹੁ ਅਕਬਰ, ਅਲਹਮਦੁਲਿল্ਲਾਹਿ ਰੱਬਿਲ ਆਲਮੀਨ, ਬਿਸਮਿল্ਲਾਹਿ ਰਹਿਮਾਨਿਰ ਰਹੀਮ, ਆਊਜ਼ੁ ਬਿল্ਲਾਹਿ ਸ਼ੈਤਾਨਿਰ ਰਜੀਮ, ਕੁਲ ਹੁ ਅੱਲਾਹੁ ਅਹਦ, ਅੱਲਾਹੁ ਸਮਦ। ਇਹ ਕੁਰਾਨ ਦੀਆਂ ਸਾਰੀਆਂ ਆਇਤਾਂ ਨੇ। ਤੇ ਉਸ ਵਕਤ ਮਗਰੀਬ ਦੀ ਨਮਾਜ਼ ਦਾ ਵਕਤ ਸੀਗਾ, ਦੁਪਹਿਰ ਦਾ ਵੇਲਾ, ਤੇ ਜਿਹੜਾ ਦੁਪਹਿਰ ਦਾ ਵਕਤ ਸੀ ਉਸ ਵਕਤ ਖੁਦਾ ਉੱਥੇ ਹਾਜ਼ਰ ਨਾਜ਼ਰ ਸੀ। ਤੁਸੀਂ ਜੇਕਰ ਉਸ ਨਮਾਜ਼ੀ ਨੂੰ ਲੱਤ ਮਾਰੀ ਹੈ, ਤੁਸੀਂ ਨਮਾਜ਼ੀ ਨੂੰ ਨਹੀਂ, ਖੁਦਾ ਨੂੰ ਲੱਤ ਮਾਰੀ ਹੈ। ਹਮ ਸਨਾਤਨੀ ਹੈ, ਹਮ ਹਿੰਦੂ ਰਾਸ਼ਟਰ ਚਾਹਤੇ ਹੈਂ। ਠੀਕ ਹੈ ਜੀ, ਬਗੇਸ਼ਵਰ ਧਾਮ ਵਾਲੇ ਰੌਲਾ ਪਾਉਂਦੇ ਆ, ਹੋਰ ਵੀ ਜਿਹੜੇ ਹਿੰਦੂਆਂ ਦੇ ਲੀਡਰ ਮੱਕੀ ਰੌਲਾ ਪਾਉਂਦੇ ਆ, ਧਾਰਮਿਕ ਗੁਰੂ ਮੱਕੀ ਰੌਲਾ ਪਾਉਂਦੇ ਆ, ਹਮ ਸਨਾਤਨੀ ਹੈ, ਹਮ ਹਿੰਦੂ ਰਾਸ਼ਟਰ ਚਾਹਤੇ ਹੈਂ। ਤੇ ਉੱਥੇ ਫਿਰ ਤੁਹਾਡਾ ਜਿਹੜਾ ਨੁਮਾਇੰਦਗੀ ਕਰਨ ਦੇ ਆ ਹਿੰਦੂ ਰਾਸ਼ਟਰ ਚਾਹਣ ਵਾਲਾ ਜਿਹੜਾ ਸਨਾਤਨੀ ਬੰਦਾ, ਅਸੀਂ ਸਨਾਤਨੀ ਕਵਾਂਗੇ ਪੁਲਿਸ ਮੁਲਾਜ਼ਮ ਨੂੰ। ਜੇਕਰ ਸਨਾਤਨੀ ਨਾ ਹੁੰਦਾ, ਮੁਸਲਮਾਨ ਹੁੰਦਾ ਜਾਂ ਵੀ ਕੀ ਸਰਦਾਰ ਹੁੰਦਾ ਤੇ ਜਾਂ ਈਸਾਈ ਹੁੰਦਾ ਜਾਂ ਬੋਧੀ ਹੁੰਦਾ, ਜੈਨੀ ਹੁੰਦਾ, ਤੇ ਕਦੀ ਇਹ ਕਰਮ ਨਾ ਕਰਦਾ। ਮਰਿਆਦਾ ਕਿੱਥੇ ਗਈ ਹੈ? ਮਰਿਆਦਾ ਤਾਂ ਕਹਿੰਦੀ ਇਹੋ ਸੀ ਕਿ ਸ਼੍ਰੀ ਰਾਮ ਚੰਦਰ ਵਾਂਗੂ ਗਲ ਨਾਲ ਲਾਉਣਾ, ਪਰ ਤੁਸੀਂ ਤਾਂ ਗਲ ਨਾਲ ਲਾਇਆ ਹੀ ਨਹੀਂ। ਤੁਸੀਂ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਵੀ ਜਿਹਦੇ ਸਿਰ ਤੇ ਟੋਪੀ ਹੈ ਅੱਤਵਾਦੀ ਹੈ, ਜਿਹਦੇ ਸਿਰ ਤੇ ਪੱਗ ਹੈ ਉਹ ਅੱਤਵਾਦੀ ਹੈ, ਜਿਹਦੇ ਹੁਣ ਵੇਖੋ ਪਿੱਛੇ ਆਈਪੀਐਸ, ਉਹਨੂੰ ਵੀ ਤੁਸੀਂ ਅੱਤਵਾਦੀ ਬਣਾ ਤੇ ਫਿਰ ਇਹ ਜਿਹੜਾ ਸਾਰਾ ਇਹ ਜਿਹੜਾ ਮਾਹੌਲ ਸਿਰਜਿਆ ਕਿਉਂ ਜਾ ਰਿਹਾ?
ਖਾਲਿਸਤਾਨੀ ਕਹਿ ਤਾ।
ਮੈਂ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ, ਇਹ ਵੀ ਮੈਂ ਗੱਲ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ ਕਿ ਵੀ ਇਹ ਜੀ ਸਨਾਤਨੀਆਂ ਦਾ ਰੌਲਾ ਪਾਉਂਦੇ ਆ, ਪਰ ਇਹਨਾਂ ਨੇ ਤਾਂ ਮੁਸਲਮਾਨਾਂ ਦਾ ਸਤਿਕਾਰ ਹੀ ਨਹੀਂ ਕੀਤਾ, ਇਸ ਵਾਸਤੇ ਪੁਲਿਸ ਮੁਲਾਜ਼ਮ ਨੇ ਉਸ ਨੂੰ ਠੁੱਡ ਮਾਰੇ ਤੇ ਉੱਠਣ ਦੀ
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇਹ ਵਿਰੋਧੀ ਧਿਰ ਵੱਲੋਂ ਵੀ ਕਰਾਇਆ ਜਾ ਸਕਦਾ?
ਕੁਝ ਵੀ ਹੋ ਸਕਦਾ ਹੈ। ਸ਼੍ਰੀ ਰਾਮ ਲੱਲਾ ਦਾ ਬੋਲਬਾਲਾ ਹੋਣ ਡਿਆ ਤੇ ਦੂਸਰੇ ਪਾਸੇ ਤੁਸੀਂ ਗੱਲ ਹੀ ਉਹ ਕਰ ਦਿੱਤੀ ਹੈ ਕਿ ਕੱਟੜਤਾ ਦਿਖਾ ਰਹੇ ਨੇ।
ਕੱਟੜਤਾ ਦਿਖਾ ਰਹੇ।
ਇਹ ਚੀਜ਼ਾਂ ਸਿਮਿਲੈਰਿਟੀ ਨਹੀਂ ਚੱਲਦੀ। ਇਸ ਵਾਸਤੇ ਸਾਰੇ ਮਜ਼ਹਬ ਉਦੋਂ ਇਕੱਠੇ ਹੋ ਸਕਦੇ ਜਦੋਂ ਇਹ ਮੰਨ ਲੈਣ ਕਿ ਇਹ ਇੱਕੋ ਇੱਕ ਸਾਰੇ ਮਜ਼ਹਬ ਸਮੁੰਦਰ ਚੋਂ ਨਿਕਲੇ ਨੇ ਤੇ ਆਖਰੀ ਮੁਕਾਮ ਸਮੁੰਦਰ 'ਚ ਹੀ ਜਾਣਾ, ਕਿਉਂਕਿ ਨਦੀਆਂ ਸਾਰੀਆਂ ਸਮੁੰਦਰ ਚੋਂ ਨਿਕਲੀਆਂ ਨੇ। ਬੰਗਾਲ ਦੀ ਖਾੜੀ ਦੇ ਵਿੱਚ ਸਾਰੀਆਂ ਡਿੱਗਦੀਆਂ ਨੇ ਜਾ ਕੇ, ਉੱਥੇ ਨਾ ਕਿ ਜਮਨਾ ਲੱਭਦੀ, ਨਾ ਸਰਸਵਤੀ ਲੱਭਦੀ ਤੇ ਨਾ ਹੀ ਗੰਗਾ ਲੱਭਦੀ ਹੈ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਸਾਡੇ ਵਾਸਤੇ ਹਿੰਦੂ ਵੀ ਓਨਾ ਸਤਿਕਾਰਯੋਗ ਹੈ, ਸਾਡੇ ਵਾਸਤੇ ਮੁਸਲਮਾਨ ਵੀ ਓਨਾ ਸਤਿਕਾਰਯੋਗ ਹੈ, ਈਸਾਈ ਵੀ ਸਤਿਕਾਰਯੋਗ ਹੈ, ਬੋਧੀ, ਜੈਨੀ ਸਾਰੇ ਸਤਿਕਾਰਯੋਗ ਨੇ। ਕਿਉਂ? ਮਾਨਸ ਕੀ ਜਾਤ ਸਭੇ ਇੱਕ ਨੰਬਰ ਤੇ ਰੱਖੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਸਾਡੇ ਗੁਰੂ ਪੀਰ ਸਾਨੂੰ ਸ਼ੁਰੂ ਤੋਂ ਇਹੀ ਸਿਖਾਉਂਦੇ ਆਏ ਨੇ ਕਿ ਧਰਮ ਤੋਂ ਪਹਿਲੇ ਇਨਸਾਨੀਅਤ ਦਾ ਧਰਮ ਅਸੀਂ ਰੱਖਦੇ ਹਾਂ, ਕਿਉਂਕਿ ਹਰ ਕੋਈ ਧਰਮ ਤੋਂ ਉੱਪਰ ਇਨਸਾਨੀਅਤ ਦਾ ਧਰਮ ਰੱਖਾਂਗੇ ਤਾਂ ਕਹਿੰਦੇ ਆ ਕਿ ਜੇਕਰ ਕਿਸੇ ਦੇ ਧਰਮ ਦਾ ਨਿਰਾਦਰ ਕਰਦੇ ਹਾਂ ਤਾਂ ਅਸੀਂ ਸਭ ਤੋਂ ਵੱਡਾ ਨਿਰਾਦਰ ਆਪਣੇ ਧਰਮ ਦਾ ਕਰ ਰਹੇ ਹਾਂ, ਕਿਉਂਕਿ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਹੈ, ਹਰ ਧਰਮ ਦੇ ਵਿੱਚ ਇਹੀ ਸਿਖਾਇਆ ਜਾਂਦਾ ਹੈ ਕਿ ਕਿਸੇ ਦਾ ਵੀ ਧਰਮ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਸੋ ਬੀਤੇ ਦਿਨ ਇੱਕ ਵੀਡੀਓ ਜਿਹੜੀ ਕਿ ਦਿੱਲੀ ਤੋਂ ਵਾਇਰਲ ਹੋ ਰਹੀ ਹੈ, ਕੁਝ ਮੁਸਲਿਮ ਵੀਰ ਨਮਾਜ਼ ਪੜ੍ਹ ਰਹੇ ਸੀਗੇ ਸੜਕ ਦੇ ਉੱਤੇ, ਕਿਉਂਕਿ ਨਮਾਜ਼ ਦਾ ਇੱਕ ਸਮਾਂ ਹੁੰਦਾ ਹੈ, ਉਸ ਨੂੰ ਅੱਗੇ ਪਿੱਛੇ ਨਹੀਂ ਕੀਤਾ ਜਾ ਸਕਦਾ। ਸੋ ਜਦ ਉਹ ਨਮਾਜ਼ ਪੜ੍ਹਦੇ ਨੇ, ਸਮਾਂ ਹੁੰਦਾ ਹੈ, ਸੜਕ ਦੇ ਉੱਤੇ ਬੈਠ ਕੇ ਨਮਾਜ਼ ਪੜ੍ਹਦੇ ਹੁੰਦੇ ਨੇ, ਇੱਕ ਪੁਲਿਸ ਕਰਮਚਾਰੀ ਵੱਲੋਂ ਉਹਨਾਂ ਦੇ ਲੱਤਾਂ ਮਾਰ ਕੇ ਉੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਸਰਕਾਰ ਵੱਲੋਂ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਤਾਂ ਕਰ ਦਿੱਤਾ ਗਿਆ, ਪਰ ਜੇਕਰ ਗੱਲ ਕਰਦੇ ਹਾਂ ਤਾਂ ਹਰ ਧਰਮ ਦੇ ਵਿਅਕਤੀ ਨੂੰ ਠੇਸ ਜ਼ਰੂਰ ਪਹੁੰਚੀ ਹੈ। ਸੋ ਜੇਕਰ ਗੱਲ ਕਰੀਏ, ਜੇ ਉੱਥੇ ਮੁਸਲਿਮ ਵੀਰ ਚਾਹੁੰਦੇ ਤਾਂ ਪ੍ਰੋਟੈਸਟ ਵੀ ਕਰ ਸਕਦੇ ਸੀ, ਜਾਂ ਹੋਰ ਤਰੀਕੇ ਨਾਲ ਬਣਦਾ ਜਿਹੜਾ ਪੀਸਫੁਲੀ ਪ੍ਰੋਟੈਸਟ ਸੀਗਾ, ਕਿਸੇ ਵੀ ਤਰੀਕੇ ਨਾਲ ਕਰ ਸਕਦੇ ਸੀ। ਪਰ ਜੇਕਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਪੇਸ਼ੈਂਸ ਦਿਖਾਏ ਗਏ, ਕਿਉਂਕਿ ਨਮਾਜ਼ ਪੜ੍ਹਦਿਆਂ ਵੀ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨਮਾਜ਼ ਪੂਰੀ ਕੰਪਲੀਟ ਹੋਈ ਤਾਂ ਫਿਰ ਹੀ ਉਹਨਾਂ ਵੱਲੋਂ ਉੱਥੇ ਉੱਠੇ ਗਏ। ਸੋ ਇਸ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਮਨਪ੍ਰੀਤ ਸਿੰਘ ਸਿੱਖ ਫਿਲਾਸਫਰ ਸਾਡੇ ਨਾਲ ਮੌਜੂਦ ਨੇ, ਮਸ਼ਹੂਰ ਕਥਾਵਾਚਕ ਨੇ, ਜੋ ਕਿ ਹਰ ਧਰਮ ਦਾ ਬਰਾਬਰ ਦਾ ਜੇਕਰ ਕਰਦੇ ਆਂਗਾ ਗਿਆਨ ਰੱਖਦੇ ਨੇ। ਉਰਦੂ ਦੇ ਵਿੱਚ ਜੇਕਰ ਗੱਲ ਕਰਦੇ ਤਾਂ ਸ਼ਾਇਰੀਆਂ ਵੀ ਲਿਖਦੇ ਨੇ, ਉਹਨਾਂ ਦਾ ਇਤਿਹਾਸ ਵੀ ਜਾਣੂ ਕਰਾਉਂਦੇ ਨੇ। ਸੋ ਸਾਡੇ ਨਾਲ ਮਨਪ੍ਰੀਤ ਸਿੰਘ ਗੋਹਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਇਹ ਜਿਹੜੀ ਦਿੱਲੀ ਦੀ ਵੀਡੀਓ ਵਾਇਰਲ ਹੋ ਰਹੀ ਹੈ? ਲੱਗਦਾ ਹੈ ਕਿ ਪੁਲਿਸ ਕਰਮਚਾਰੀ ਦੀ ਮਨਸ਼ਾ ਕੀ ਸੀਗੀ ਇਸ ਦੇ ਪਿੱਛੇ ਜੀ?
ਦੇਖੋ ਜੀ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਕ ਤੁਕ ਤੋਂ ਸ਼ੁਰੂਆਤ ਕਰਨਾ ਚਾਹੁੰਦਾ, "ਤੂੰ ਹੀ ਤੁਰਕ ਹਿੰਦੂ ਜਗਤ ਮੈਂ ਬਣਾਏ।"
ਜੀ।
ਇਹ ਤੁਕ ਤਾਂ ਇੰਨੀ ਜਿਹੀ ਹੈ ਦਸਮ ਗ੍ਰੰਥ ਸਾਹਿਬ ਜੀ ਦੀ, ਪਰ ਇਹਦੇ ਵਿੱਚ ਫਲਸਫਾ ਬਹੁਤ ਵੱਡਾ ਹੈ। ਜੇਕਰ ਪੁਲਿਸ ਮੁਲਾਜ਼ਮ ਸੋਚ ਲੈਂਦਾ ਕਿ ਮੈਂ ਹਿੰਦੂ ਦਾ ਪੁੱਤਰ ਹਾਂ ਤੇ ਇਹ ਮੁਸਲਮਾਨ ਦਾ ਪੁੱਤਰ ਆ, ਤੇ ਸਾਨੂੰ ਦੋਵਾਂ ਨੂੰ ਬਣਾਇਆ ਕਿਹਨੇ ਆ? ਜੇਕਰ ਇਹ ਸੋਚ ਲੈਂਦਾ ਤਾਂ ਉਸ ਵਕਤ ਆਪਣੀ ਸੋਚ ਬਦਲਣ ਦੇ ਵਿੱਚ ਉਸ ਨੇ ਦੇਰੀ ਨਹੀਂ ਸੀ ਲਾਉਣੀ। ਜੇ ਇਹ ਸੋਚ ਲੈਂਦਾ ਕਿ ਮੈਂ ਹਿੰਦੂ ਜਾਂ ਇਹ ਮੁਸਲਮਾਨ ਆ, ਉਸ ਤੋਂ ਵੀ ਪਹਿਲੇ ਕਿਹੜੀ ਚੀਜ਼ ਆਉਂਦੀ ਹੈ? ਇਨਸਾਨੀਅਤ ਦੀ। ਜੇਕਰ ਅਸੀਂ ਇਨਸਾਨੀਅਤ ਦੀ ਗੱਲ ਕਰਨੇ ਆ, UNO ਦੇ ਵਿੱਚ ਜਾ ਕੇ ਰੌਲਾ ਪਾਉਂਦੇ ਆ, ਆਪਣੇ ਉੱਥੇ ਜਾ ਕੇ ਨੁਮਾਇੰਦੇ ਭੇਜਦੇ ਆ ਕਿ ਅਸੀਂ ਹਿਊਮਨ ਰਾਈਟਸ ਦਾ ਸਭ ਤੋਂ ਵੱਡਾ ਹਿੰਦੁਸਤਾਨ ਦੇਸ਼ ਹੈ, ਪਰ ਇਸ ਦੇਸ਼ ਦੇ ਵਿੱਚ ਹਿਊਮਨ ਰਾਈਟਸ ਸਭ ਤੋਂ ਅਵਲ ਨੰਬਰ ਤੇ ਫਿਰ ਹੋਣੇ ਚਾਹੀਦੇ, ਫਿਰ ਕਿਉਂ ਨਹੀਂ ਹੋਏ? ਜੇਕਰ ਆਰਟੀਕਲ ਦੇ ਉੱਤੇ ਜੇਕਰ ਲੈ ਕੇ ਆਈਏ 371 ਆਰਟੀਕਲ, ਜੇਕਰ ਇੰਡੀਅਨ ਕਨਸਟੀਟਿਊਸ਼ਨ ਸਾਨੂੰ ਇਜਾਜ਼ਤ ਦਿੰਦਾ ਕਿ ਜਾਤ, ਵਰਗ, ਧਰਮ ਤੋਂ ਉੱਪਰ ਹੋ ਕੇ ਗੱਲ ਕਰਨੀ, ਤੇ ਫਿਰ ਉਸ ਵਕਤ ਜਿਸ ਵਕਤ ਪੁਲਿਸ ਮੁਲਾਜ਼ਮ ਨੇ ਸ਼ਪਥ ਲਿੱਤੀ ਤੇ ਉਸ ਨੂੰ ਆਰਟੀਕਲ ਕਿਉਂ ਨਹੀਂ ਚੇਤੇ ਆਇਆ? ਇਹ ਸਾਰੇ ਸਵਾਲ ਬੜੇ ਖੜ੍ਹੇ ਕਰਦੇ ਨੇ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਉਹਦੇ ਲਾਗੇ ਵੀ ਮੌਜੂਦ ਸੀ, ਸਰਾਊਂਡਿੰਗ ਸੀ ਉਹਦੇ ਲਾਗੇ ਛਾਗੇ, ਠੀਕ ਹੈ, ਪਰ ਫਿਰ ਵੀ ਜਦ ਉਸ ਨੇ ਆਰਗੂਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਈਵਨ ਕਿ ਜਿਹੜੀ ਨਮਾਜ਼ 2-4 ਮਿੰਟ ਦੀ ਹੁੰਦੀ ਹੈ, ਤੁਹਾਨੂੰ ਪਤਾ ਜੇਕਰ ਨਹੀਂ ਪਤਾ ਤੁਹਾਨੂੰ 2-4 ਮਿੰਟ ਦੀ ਨਮਾਜ਼ ਹੁੰਦੀ ਹੈ ਤੇ ਤੁਸੀਂ ਉੱਥੇ ਵਕਤ ਦਾ ਮਤਲਬ ਕਿ ਇੰਤਜ਼ਾਰ ਕਰ ਸਕਦੇ ਹੋ। ਉੱਥੇ ਕਿਹੜਾ ਕੋਈ ਕਾਫਲਾ ਆ ਰਿਹਾ ਹੈ ਜਾਂ ਉੱਥੇ ਮਤਲਬ ਕਿ PM ਨੇ ਲੰਘਣਾ ਹੈ ਜਾਂ ਉੱਥੇ ਰਾਸ਼ਟਰਪਤੀ ਲੰਘ ਰਿਹਾ, ਉੱਥੇ ਤੇ ਕੋਈ ਨਹੀਂ ਲੰਘ ਰਿਹਾ। ਉੱਥੇ ਤਾਂ ਸਿਰਫ ਅਗਲੇ ਅੱਲਾ ਦਾ ਨਾਮ ਲੈ ਰਹੇ ਆ, ਖੁਦਾ ਦਾ ਨਾਮ ਲੈ ਰਹੇ, ਉਸ ਪਰਮੇਸ਼ਰ ਨੂੰ ਯਾਦ ਕਰ ਰਹੇ ਆ। ਤੇ ਫਿਰ ਇਸ ਦੇਸ਼ ਦੇ ਵਿੱਚ ਇਨਸਾਨੀਅਤ ਤੇ ਮਰਿਆਦਾ ਪੁਰਸ਼ੋਤਮ ਰਾਮਚੰਦਰ ਦੀ ਗੱਲ ਕਰਨਾ ਬਿਲਕੁਲ ਗਲਤ ਹੈ। ਤੇ ਕੁਝ ਕੁ ਬੰਦਿਆਂ ਕਰਕੇ ਸ਼੍ਰੀ ਰਾਮਚੰਦਰ ਜੀ ਦੀ ਮਰਿਆਦਾ ਦਾ ਨਾਮ ਬਹੁਤ ਹੀ ਜ਼ਿਆਦਾ ਖਰਾਬ ਹੋ
ਪਰ ਜੇਕਰ ਮਨਪ੍ਰੀਤ ਜੀ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਮੁਸਲਿਮ ਵੀਰ ਸੀਗੇ, ਨਮਾਜ਼ ਦਾ ਵਕਤ ਸਿਰਫ 2 ਤੋਂ 3 ਮਿੰਟ ਦਾ ਹੁੰਦਾ ਹੈ। ਹਾਲਾਂਕਿ ਜੇਕਰ ਅਸੀਂ ਉੱਥੇ ਸਬਰ ਰੱਖਦੇ, ਉਹਨਾਂ ਦੀ ਨਮਾਜ਼ ਪੂਰੀ ਹੋ ਜਾਂਦੀ, ਤਾਂ ਕਹਿ ਸਕਦੇ ਸੀ ਕਿ ਇੱਕ ਬਹੁਤ ਸੋਹਣੀ ਖੂਬਸੂਰਤ ਤਸਵੀਰ ਜਿਹੜੀ ਕਿ ਆਹ ਵੀਡੀਓ ਵਾਇਰਲ ਹੋਈ, ਉਹਦੀ ਜਗ੍ਹਾ ਇਹ ਵੀ ਵਾਇਰਲ ਹੋ ਸਕਦੀ ਸੀ ਕਿ ਪੁਲਿਸ ਵੀਰ ਨੇ, ਹਿੰਦੂ ਵੀਰ ਨੇ ਮੁਸਲਿਮ ਦੀ ਜਿਹੜੀ ਹੈ ਕਿ ਨਮਾਜ਼ ਪੂਰੀ ਹੋਣ ਦਿੱਤੀ ਹੈ। ਸੋ ਕਿੰਨੀ ਖੂਬਸੂਰਤ ਤਸਵੀਰ ਵਾਇਰਲ ਹੋ ਸਕਦੀ ਸੀ।
ਵੇਖੋ, ਇਹਦੇ ਵਿੱਚ ਬੜਾ ਖੂਬਸੂਰਤ ਇਹਦੇ ਵਿੱਚ ਸਿਨੈਰੀਓ ਆਉਣਾ ਸੀ ਕਿ ਵੀ ਇੱਕ ਸਨਾਤਨ ਜੋ ਕਿ ਆਪਣੇ ਆਪ ਨੂੰ ਕੱਟੜਤਾ ਕਹਿੰਦਾ, ਅੱਜ ਤੱਕ ਮਤਲਬ ਕਿ ਸਨਾਤਨ ਪਹਿਲੇ ਨੰਬਰ ਤੇ ਜਾ ਰਿਹਾ, "हम सनातनी हैं, हम हिंदू राष्ट्र चाहते हैं।" ਠੀਕ ਹੈ ਜੀ, ਬਾਗੇਸ਼ਵਰ ਧਾਮ ਵਾਲੇ ਰੌਲਾ ਪਾਉਂਦੇ ਆ, ਹੋਰ ਵੀ ਜਿਹੜੇ ਹਿੰਦੂਆਂ ਦੇ ਲੀਡਰ ਮਤਲਬ ਕਿ ਰੌਲਾ ਪਾਉਂਦੇ ਆ, ਧਾਰਮਿਕ ਗੁਰੂ ਮਤਲਬ ਕਿ ਰੌਲਾ ਪਾਉਂਦੇ ਆ, "हम सनातनी हैं, हम हिंदू राष्ट्र चाहते हैं।" ਤੇ ਉੱਥੇ ਫਿਰ ਤੁਹਾਡਾ ਜਿਹੜਾ ਨੁਮਾਇੰਦਗੀ ਕਰਨ ਦਿਆ, ਹਿੰਦੂ ਰਾਸ਼ਟਰ ਚਾਹੁਣ ਵਾਲਾ ਜਿਹੜਾ ਸਨਾਤਨੀ ਬੰਦਾ, ਅਸੀਂ ਸਨਾਤਨੀ ਕਹਾਂਗੇ ਪੁਲਿਸ ਮੁਲਾਜ਼ਮ ਨੂੰ। ਜੇਕਰ ਸਨਾਤਨੀ ਨਾ ਹੁੰਦਾ, ਮੁਸਲਮਾਨ ਹੁੰਦਾ ਜਾਂ ਵੀ ਕਿ ਸਰਦਾਰ ਹੁੰਦਾ ਤੇ ਜਾਂ ਈਸਾਈ ਹੁੰਦਾ ਜਾਂ ਬੋਧੀ ਹੁੰਦਾ, ਜੈਨੀ ਹੁੰਦਾ, ਤੇ ਕਦੀ ਇਹ ਕਰਮ ਨਾ ਕਰਦਾ।
ਮੈਂ ਸਾਰੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਰਿਹਾ। ਮੈਂ ਕਹਿ ਰਿਹਾ ਕਿ ਕੁਝ ਕੁ ਬੰਦਿਆਂ ਕਰਕੇ ਹਿੰਦੂ ਧਰਮ ਦਾ ਨਾਂ ਬਦਨਾਮ ਹੁੰਦਾ ਹੈ। ਇਹਨਾਂ ਬੰਦਿਆਂ ਦੇ ਕਰਕੇ ਹੀ ਸ਼੍ਰੀ ਰਾਮਚੰਦਰ ਦੀ ਛਵੀ ਖਰਾਬ ਹੁੰਦੀ ਹੈ। ਪਿੱਛੇ ਜਿਹੇ ਅਸੀਂ ਅਯੋਧਿਆ ਜਾ ਕੇ ਆਏ ਹਾਂ, ਕਿੰਨਾ ਵੱਡਾ ਤਾਮਝਾਮ ਕੀਤਾ ਕਿ ਮਰਿਆਦਾ ਪੁਰਸ਼ਾਂ ਦਾ ਆ ਗਏ, ਰਾਮ ਲੱਲਾ ਆ ਗਏ, ਮਾਤਾ ਸੀਤਾ ਜੀ ਆ ਗਏ, ਹਨੂਮਾਨ ਜੀ ਵੀ ਆ ਗਏ, ਹੈ ਨਾ? ਤੇ ਫਿਰ ਉਸ ਵਕਤ ਸ਼੍ਰੀ ਰਾਮਚੰਦਰ ਜੀ ਦੀ ਸੋਚ ਕਿੱਥੇ ਗਈ ਹੈ? ਫਿਰ ਇਹਦਾ ਮਤਲਬ ਹੈ ਕਿ ਜਿਹੜੇ ਲਾਗੇ ਛਾਗੇ ਪੁਲਿਸ ਮੁਲਾਜ਼ਮ ਨੇ, ਉਹ ਮਤਲਬ ਕਿ ਉਹ ਤੁਹਾਨੂੰ ਪੂਰਾ ਮਤਲਬ ਕਿ ਪਿੱਛੋਂ ਫੋਰਸ ਕਰ ਰਹੇ ਨੇ ਕਿ ਵੀ ਕਰਦੇ ਕਰਦੇ, ਅਸੀਂ ਤੇਰੇ ਨਾਲ ਆ। ਉਹ ਪਿੱਛੋਂ ਸਭ ਕੁਝ ਤੈਨੂੰ ਮਤਲਬ ਕਿ ਦੇ ਰਹੇ ਨੇ ਕਿ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਕਰਦੇ, ਜੋ ਹੋਏਗਾ ਵੇਖੀ ਜਾਊਗੀ। ਇਹ ਚੀਜ਼ ਵੇਖੋ, ਹਿੰਦੁਸਤਾਨ ਦਾ ਮਾਹੌਲ ਖਰਾਬ ਕਰਨ ਤੇ ਬਹੁਤ ਵੱਡਾ ਇਹ ਕਾਰਨ ਬਣ ਸਕਦਾ ਸੀ।
ਮਨਸ਼ਾ ਕੀ ਦੇਖਦੇ ਹੋ? ਕਿਉਂਕਿ ਇਲੈਕਸ਼ਨਾਂ ਵੀ ਨੇੜੇ ਆ ਚੁੱਕੀਆਂ ਨੇ, ਲੱਗਦਾ ਨਹੀਂ ਹੈ ਕਿ ਇਹ ਪਲਾਨਡ ਕੀਤਾ ਜਾ ਰਿਹਾ?
ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਕਿ ਵੀ ਪਿੱਛੋਂ ਆਰਡਰ ਆਏ ਹੋਣ, ਕਿਸੇ ਅਫਸਰ ਨੇ ਭੇਜੇ ਹੋਣ। ਅਫਸਰ ਨੂੰ ਆਰਡਰ ਕਿਹਨੇ ਦਿੱਤੇ? ਨਹੀਂ ਤਾਂ ਇਤਨੀ ਵੱਡੀ ਕਮਿਊਨਿਟੀ, ਕਿਉਂਕਿ ਪਹਿਲੇ ਨੰਬਰ ਤੇ ਹਿੰਦੂਆਂ ਦੀ ਕਮਿਊਨਿਟੀ ਆਉਂਦੀ ਹੈ, ਉਸ ਤੋਂ ਬਾਅਦ ਮੁਸਲਮਾਨ ਆਉਂਦੇ ਨੇ। ਵੋਟ ਬੈਂਕ ਵੀ ਬੜਾ ਤਗੜਾ ਹੈ। ਕੀ ਪਤਾ ਇਹ ਸਾਜ਼ਿਸ਼ ਹੋਵੇ ਹੋਣ ਵਾਲੀ, ਮਤਲਬ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ। ਇਹ ਵੀ ਮੈਂ ਗੱਲ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਮੋਦੀ ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਹੋਵੇ ਕਿ ਵੀ ਇਹ ਜੀ ਸਨਾਤਨੀਆਂ ਦਾ ਰੌਲਾ ਪਾਉਂਦੇ ਆ, ਪਰ ਇਹਨਾਂ ਨੇ ਤਾਂ ਮੁਸਲਮਾਨਾਂ ਦਾ ਸਤਿਕਾਰ ਹੀ ਨਹੀਂ ਕੀਤਾ, ਇਸ ਵਾਸਤੇ ਪੁਲਿਸ ਮੁਲਾਜ਼ਮ ਨੇ ਉਸ ਨੂੰ ਠੁੱਡ ਮਾਰੇ ਤੇ ਉੱਠਣ ਦੇ
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇਹ ਵਿਰੋਧੀ ਧਿਰ ਵੱਲੋਂ ਵੀ ਕਰਾਇਆ ਜਾ ਸਕਦਾ?
ਕੁਝ ਵੀ ਹੋ ਸਕਦਾ ਹੈ, ਹਿੰਦੁਸਤਾਨ 'ਚ ਕੁਝ ਵੀ ਹੋ ਸਕਦਾ ਹੈ। ਲੀਡਰ ਉਸ ਪਾਸੇ ਜਾਂਦੇ ਨੇ ਜਿਸ ਪਾਸੇ ਚੜ੍ਹਦਾ ਸੂਰਜ ਹੋਵੇ ਉਹਨਾਂ ਦਾ। ਕੋਈ ਵੀ ਲੀਡਰ ਤੁਸੀਂ ਕਿਸੇ ਵੀ ਪਾਰਟੀ ਦਾ ਦੇਖ ਲਓ, 10 ਸਾਲ ਪਿੱਛੇ ਲਾ ਕੇ ਆਇਆ ਹੋਏਗਾ, ਜਦੋਂ ਉਸ ਨੂੰ ਫਾਇਦਾ ਦਿਖੇਗਾ, ਅਗਲੇ ਸਾਲ ਦੂਸਰੇ ਪਾਸੇ ਹੋ ਜਾਏਗਾ। ਤੇ ਅਸੀਂ ਲੋਕ ਜੈ ਆਹਲੀ ਪਾਰਟੀ, ਜੈ ਓਹਲੀ ਪਾਰਟੀ, ਜੈ ਫਲਾਣੀ ਪਾਰਟੀ, ਹੈ ਨਾ, ਅਸੀਂ ਇਸ ਪਾਸੇ ਹੋ ਜਾਂਦੇ ਹਾਂ। ਤੇ ਇਸ ਵਾਸਤੇ ਇੱਥੇ ਇਹ ਗੱਲ ਮੈਂ ਸਮਝਣਾ ਚਾਹੁੰਦਾ ਕਿ ਵੀ ਇਹ ਸਾਰੀਆਂ ਚੀਜ਼ਾਂ ਪ੍ਰੀ ਪਲੈਨਡ ਹੁੰਦੀਆਂ ਨੇ। ਕੋਈ ਵੀ ਬੰਦਾ ਸ਼ੁਦਾਈ ਨਹੀਂ ਹੁੰਦਾ, ਸਾਈਕੋ ਨਹੀਂ ਹੁੰਦਾ। ਜੇਕਰ ਬੇਅਦਬੀਆਂ ਹੁੰਦੀਆਂ ਨੇ ਕਿਤੇ, ਕਿਸੇ ਮਜ਼ਹਬ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਇਹ ਪ੍ਰੀ ਪਲੈਨਡ ਗੱਲਾਂ ਹੁੰਦੀਆਂ ਨੇ। ਕਿਉਂਕਿ ਇਤਨੇ ਵੱਡੇ ਵੱਡੇ, ਜੋ ਕਿ ਮੁਸਲਮਾਨ ਕਮਿਊਨਿਟੀ ਇਤਨੀ ਵੱਡੀ ਹੈ ਹਿੰਦੁਸਤਾਨ ਦੇ ਵਿੱਚ, ਠੀਕ ਹੈ, ਉਹਨਾਂ ਦੇ ਉੱਤੇ ਮਤਲਬ ਕਿ ਸ਼ਰੇਆਮ ਇਹ ਚੀਜ਼ ਕਰਨੀ, ਮੈਂ ਸਮਝਦਾ ਕਿ ਵੀ ਇਹਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ ਹੋ ਸਕਦੀਆਂ ਤੇ ਉਹ ਤਾਕਤਾਂ ਕਦੀ ਵੀ ਸਾਹਮਣੇ ਨਹੀਂ ਆਉਂਦੀਆਂ। ਅੱਜ ਜਿਹੜੀਆਂ ਵਰਲਡ ਨੂੰ ਤਾਕਤਾਂ ਚਲਾਉਂਦੀਆਂ, ਕਦੀ ਵੀ ਸਾਹਮਣੇ ਨਹੀਂ ਆਉਂਦੀਆਂ। ਅੱਜ ਤੁਸੀਂ ਪਿੱਛੇ ਅੰਬਾਨੀ ਦਾ ਵਿਆਹ ਵੇਖ ਕੇ ਹਟੇ ਹੋ, ਠੀਕ ਹੈ, ਹਾਲੇ ਸ਼ਾਦੀ ਨਹੀਂ ਹੋਈ, ਪਰ ਉੱਥੇ ਪਾਵਰਫੁਲ ਵਰਲਡ ਦੇ ਬੰਦੇ ਪਹੁੰਚੇ ਆ। ਪਰ ਉਹਨਾਂ ਨੂੰ ਵੀ ਚਲਾਉਣ ਵਾਲੇ ਕਿਹੜੇ ਨੇ? ਰੋਥਸਚਾਈਲਡ ਫੈਮਿਲੀ ਹੈ, ਬਲੈਕ ਰੌਕ ਹੈ, ਪਰ ਉਹ ਕਦੀ ਸਾਹਮਣੇ ਹੀ ਨਹੀਂ ਆਏ।
ਅੱਛਾ ਮਨਪ੍ਰੀਤ ਜੀ, ਤੁਸੀਂ ਦੇਖਦੇ ਕਿਉਂ, ਕਿਉਂਕਿ ਤੁਸੀਂ ਹਰ ਤਰ੍ਹਾਂ ਦਾ ਓਨਾ ਗਿਆਨ ਰੱਖਦੇ ਹੋ, ਨਮਾਜ਼ ਪੜ੍ਹਨ ਦਾ ਵਕਤ ਸੀਗਾ ਉਸ ਵੇਲੇ? ਕਿਉਂਕਿ ਦੁਪਹਿਰ ਦੀ ਵੀਡੀਓ ਸਾਹਮਣੇ ਹੋ ਰਹੀ ਹੈ, ਕਿੰਨਾ ਕੁ ਸਮਾਂ ਲੱਗਦਾ ਨਮਾਜ਼ ਪੜ੍ਹਨ ਨੂੰ?
ਦੇਖੋ ਜੀ, ਨਮਾਜ਼ ਜਿਹੜੀ ਹੈ, ਪਹਿਲੀ ਤਾਂ ਫਜ਼ਰ ਦੀ ਨਮਾਜ਼ ਹੈ, ਜਿਸ ਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਹਾਂ।
ਮੁਹੰਮਦ ਸਾਹਿਬ ਨੇ ਪੰਜ ਨਮਾਜ਼ਾਂ ਦਿੱਤੀਆਂ ਨੇ। ਪੰਜ ਨਮਾਜ਼ਾਂ ਇਸ ਵਾਸਤੇ ਦਿੱਤੀਆਂ ਨੇ ਕਿ ਮਨੁੱਖ ਦਾ ਸਰੀਰ ਪੰਜ ਐਲੀਮੈਂਟਸ ਤੋਂ ਬਣਿਆ, ਪੰਜ ਤੱਤਾਂ ਤੋਂ ਬਣਿਆ: ਹਵਾ, ਪਾਣੀ, ਅਗਨੀ, ਮਿੱਟੀ ਤੇ ਆਕਾਸ਼।
ਆਕਾਸ਼।
ਠੀਕ ਹੈ ਜੀ। ਪੰਜਾਂ ਤੱਤਾਂ ਤੋਂ ਬਣਿਆ ਤੇ ਪੰਜਾਂ ਤੱਤਾਂ ਦੀ ਮਰਿਆਦਾ ਸਿੱਖ ਜਗਤ ਦੇ ਵਿੱਚ ਹੀ ਹੈ ਜਦੋਂ ਅਸੀਂ ਪੰਜ ਬਾਣੀਆਂ ਪੜ੍ਹਦੇ ਹਾਂ। ਠੀਕ ਹੈ ਜੀ। ਇਸ ਚੀਜ਼ ਨੂੰ ਸਮਝੀ ਜਾਇਓ ਜੋ ਇਸ ਦੀ ਪਿੱਛੇ ਕੈਮਿਸਟਰੀ ਹੈ, ਫਿਲਾਸਫੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਪੰਜਾਂ ਤੱਤਾਂ ਨੂੰ ਵੀ ਅਡਾਪਟ ਕੀਤਾ ਕਿ ਜਦ ਪੰਜ ਬਾਣੀਆਂ ਪੜ੍ਹੇਗਾ ਤੇ ਇਹਦੇ ਪੰਜ ਤੱਤ ਸਫਲ ਹੋ ਜਾਣਗੇ। ਇਸੇ ਤਰ੍ਹਾਂ ਹੀ ਮੁਹੰਮਦ ਸਾਹਿਬ ਨੇ ਪੰਜ ਨਮਾਜ਼ਾਂ ਰੱਖੀਆਂ ਨੇ, ਉਹਨਾਂ ਦਾ ਵਕਤ ਦਾਇਰ ਕਰ ਦਿੱਤਾ ਹੈ, ਜਿਹੜਾ ਵਕਤ ਮੱਕੇ ਮਦੀਨੇ ਤੋਂ ਚੱਲਦਾ ਹੈ। ਜੋ ਮੁਹੰਮਦ ਸਾਹਿਬ ਦੀ ਆਪਣੀ ਜਨਮ ਭੂਮੀ ਹੈ ਮੱਕਾ ਮਦੀਨਾ, ਉੱਥੋਂ ਵਕਤ ਚੱਲਦਾ ਤੇ ਪੂਰੇ ਆਲ ਵਰਲਡ ਦੀਆਂ ਮਸਜਿਦਾਂ ਦੇ ਵਿੱਚ ਉਹ ਨਮਾਜ਼ ਗੂੰਜੀ ਜਾਂਦੀ ਹੈ। ਅੱਲਾਹੁ ਅਕਬਰ। ਅਲਹਮਦੁਲਿল্ਲਾਹਿ ਰੱਬਿਲ ਆਲਮੀਨ, ਬਿਸਮਿল্ਲਾਹਿ ਰਹਿਮਾਨਿਰ ਰਹੀਮ, ਆਊਜ਼ੁ ਬਿল্ਲਾਹਿ ਸ਼ੈਤਾਨਿਰ ਰਜੀਮ, ਕੁਲ ਹੂ ਅੱਲਾਹੁ ਅਹਦ, ਅੱਲਾਹੁ ਸਮਦ। ਇਹ ਕੁਰਾਨ ਦੀਆਂ ਸਾਰੀਆਂ ਆਇਤਾਂ ਨੇ। ਤੇ ਉਸ ਵਕਤ ਮਗਰੀਬ ਦੀ ਨਮਾਜ਼ ਦਾ ਵਕਤ ਸੀਗਾ, ਦੁਪਹਿਰ ਦਾ ਵੇਲਾ, ਤੇ ਜਿਹੜਾ ਦੁਪਹਿਰ ਦਾ ਵਕਤ ਸੀ ਉਸ ਵਕਤ ਖੁਦਾ ਉੱਥੇ ਹਾਜ਼ਰ ਨਾਜ਼ਰ ਸੀ। ਤੁਸੀਂ ਜੇਕਰ ਉਸ ਨਮਾਜ਼ੀ ਨੂੰ ਲੱਤ ਮਾਰੀ ਹੈ, ਤੁਸੀਂ ਨਮਾਜ਼ੀ ਨੂੰ ਨਹੀਂ, ਖੁਦਾ ਨੂੰ ਲੱਤ ਮਾਰੀ ਹੈ।
ਅੱਛਾ, ਜੇਕਰ ਅਸੀਂ ਮੁਸਲਿਮ ਧਰਮ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਸਭ ਤੋਂ ਖੂਬਸੂਰਤ ਇੱਕ ਚੀਜ਼ ਲੱਗਦੀ ਹੈ, ਜੇਕਰ ਕਿਸੇ ਨੂੰ ਵੀ ਬੁਲਾਉਂਦੇ ਨੇ ਤਾਂ ਭਾਈ ਜਾਨ ਕਹਿ ਕੇ ਬੁਲਾਉਂਦੇ ਨੇ।
ਭਾਈ ਜਾਨ, ਹਾਂ
ਕਿ ਭਾਈ ਚਾਹੇ ਬੇਗਾਨਾ ਚਾਹੇ ਆਪਣਾ, ਪਰ ਜਾਨ ਜ਼ਰੂਰ ਹੈਗੀ ਆ ਸਾਡੇ ਹਰ ਧਰਮ ਦੇ ਵਿੱਚ।
ਹਰ ਧਰਮ ਦੇ।
ਸੋ ਲੱਗਦਾ ਹੈ ਕਿ ਉਸ ਪੁਲਿਸ ਵਾਲੇ ਨੂੰ ਚਾਹੇ ਸਰਕਾਰ ਵੱਲੋਂ ਸਸਪੈਂਡ ਕਰ ਦਿੱਤਾ ਗਿਆ, ਪਰ ਉਸ ਦੇ ਉੱਤੇ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਜਾਂ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਕਿਸੇ ਦਾ ਬਿਆਨ ਨਹੀਂ ਆਇਆ ਕਿ ਉਹ ਵੀ ਸਾਡੇ ਭਾਈ ਨੇ।
ਪਰ ਚਾਹੀਦਾ ਸੀ, ਇਹ ਬਿਆਨ ਬਹੁਤ ਵੱਡਾ ਚਾਹੀਦਾ ਸੀ। ਜਿੱਥੇ ਅਸੀਂ ਸ਼੍ਰੀ ਰਾਮਚੰਦਰ ਦੇ ਵੰਸ਼ਜ ਕਹਾਉਂਦੇ ਹਾਂ, ਹਮ ਸਨਾਤਨੀ ਹੈ, ਹਮ ਹਿੰਦੂ ਹੈ, ਹਮ ਕੀ ਹਿੰਦੂ ਰਾਸ਼ਟਰ ਬਣਾਉਣਾ ਚਾਹਤੇ ਹੈ, ਇਹ ਕਰ ਦੇਂਗੇ, ਉਹ ਕਰ ਦੇਂਗੇ। ਇਹ ਵੇਖੋ, ਜਿਹੜੀਆਂ ਗੱਲਾਂ ਇਹ ਕੈਮਰੇ ਦੇ ਵਿੱਚ ਹੱਲਾਸ਼ੇਰੀ ਦੇ ਕੇ ਨਹੀਂ ਚੰਗੀਆਂ ਲੱਗਦੀਆਂ, ਇਹ ਕਰਨੀਆਂ ਕਰਕੇ ਵਿਖਾਉਣੀਆਂ ਪੈਂਦੀਆਂ ਨੇ। ਮਰਿਆਦਾ ਕਿੱਥੇ ਗਈ ਹੈ? ਮਰਿਆਦਾ ਤਾਂ ਕਹਿੰਦੀ ਇਹੋ ਸੀ ਕਿ ਸ਼੍ਰੀ ਰਾਮਚੰਦਰ ਵਾਂਗੂ ਗਲ ਨਾਲ ਲਾਉਣਾ, ਪਰ ਤੁਸੀਂ ਤੇ ਗਲ ਨਾਲ ਲਾਇਆ ਹੀ ਨਹੀਂ। ਤੁਸੀਂ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਵੀ ਜਿਹਦੇ ਸਿਰ ਤੇ ਟੋਪੀ ਹੈ ਅੱਤਵਾਦੀ ਹੈ, ਜਿਹਦੇ ਸਿਰ ਤੇ ਪੱਗ ਹੈ ਉਹ ਅੱਤਵਾਦੀ ਹੈ। ਜਿਹਦੇ ਹੁਣ ਵੇਖੋ ਪਿੱਛੇ IPS, ਉਹਨੂੰ ਵੀ ਤੁਸੀਂ ਅੱਤਵਾਦੀ ਬਣਾਤਾ।
ਖਾਲਿਸਤਾਨੀ ਕਹਿਤਾ।
ਤੇ ਫਿਰ ਇਹ ਜਿਹੜਾ ਸਾਰਾ ਇਹ ਜਿਹੜਾ ਮਾਹੌਲ ਸਿਰਜਿਆ ਕਿਉਂ ਜਾ ਰਿਹਾ ਹੈ? ਜਿਹੜੀ ਆ ਘੱਟ ਗਿਣਤੀ, ਫਿਰ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੀ ਹਕੂਮਤ ਦਾ ਰਾਜ ਹੈ ਬਸ ਉਹੀ ਕੌਮ ਅੱਗੇ ਜਾਏਗੀ, ਬਾਕੀ ਤਾਂ ਫਿਰ ਕੀ ਠਣ ਠਣ ਗੋਪਾਲ ਆ, ਹੋਰ ਕੁਝ ਨਹੀਂ।
ਅੱਛਾ, ਇੱਕ ਵੀਡੀਓ ਬੀਤੇ ਦਿਨ ਜੇ ਗੱਲ ਕਰਦੇ ਹਾਂ, ਬੀਤੇ ਸਾਲ ਦੀ ਹੈ, ਕੁਝ 20 ਤੋਂ 15 ਮੁਸਲਿਮ ਵੀਰ ਸੀਗੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਨਮਾਜ਼ ਪੜ੍ਹ ਰਹੇ ਸੀਗੇ ਤੇ ਕਿਸੇ ਵੱਲੋਂ ਵੀ ਰੋਕਿਆ ਨਹੀਂ ਜਾਂਦਾ, ਹਾਲਾਂਕਿ ਉਹ ਚਾਰ ਦਰਵਾਜ਼ੇ ਬਣਾਏ ਨੇ, ਮੁਸਲਿਮ, ਸਿੱਖ, ਈਸਾਈ।
ਬਿਲਕੁਲ ਜੀ, ਬਿਲਕੁਲ। ਇਹ ਸਾਡੇ ਮਜ਼ਹਬ ਦੀ ਖੂਬਸੂਰਤੀ ਹੈ, ਸਿੱਖਾਂ ਦੀ ਖੂਬਸੂਰਤੀ ਹੈ। ਇਸ ਵਾਸਤੇ ਖੂਬਸੂਰਤੀ ਹੈ, ਅਸੀਂ ਕਲਗੀਧਰ ਦੇ ਫਲਸਫੇ ਦੇ ਨਾਲ ਜੁੜੇ ਹਾਂ। ਹਿੰਦੂ ਤੁਰਕ ਕੋ ਰਾਵਸੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਸਾਡੇ ਵਾਸਤੇ ਹਿੰਦੂ ਵੀ ਓਨਾ ਸਤਿਕਾਰਯੋਗ ਹੈ, ਸਾਡੇ ਵਾਸਤੇ ਮੁਸਲਮਾਨ ਵੀ ਓਨਾ ਸਤਿਕਾਰਯੋਗ ਹੈ, ਈਸਾਈ ਵੀ ਸਤਿਕਾਰਯੋਗ ਹੈ, ਬੋਧੀ, ਜੈਨੀ ਸਾਰੇ ਸਤਿਕਾਰਯੋਗ ਨੇ। ਕਿਉਂ? ਮਾਨਸ ਕੀ ਜਾਤ ਸਭੇ ਇੱਕ ਨੰਬਰ ਤੇ ਰੱਖੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਸਰਬੰਸ ਵਾਰ ਦਿੱਤਾ। ਕਿਉਂ ਵਾਰ ਦਿੱਤਾ? ਮਜ਼ਹਬ ਨੂੰ ਵੇਖ ਕੇ ਥੋੜ੍ਹੀ ਵਾਰਿਆ ਕਿ ਹਿੰਦੂ ਧਰਮ ਦੀ ਰੱਖਿਆ ਵਾਸਤੇ ਵਾਰ ਦਿੱਤਾ। ਨਹੀਂ, ਮਜ਼ਹਬ ਤਾਂ ਆਪਣਾ ਸਰਬੰਸ ਤਾਂ ਵਾਰਿਆ ਕਿ ਇਨਸਾਨੀਅਤ ਬਚ ਸਕੇ।
ਮਾਨਵਤਾ ਦੀ ਗੱਲ ਕੀਤੀ।
ਮਾਨਵਤਾ ਦੀ ਗੱਲ ਕੀਤੀ ਹੈ, ਹਿਊਮਨ ਰਾਈਟਸ ਦੀ ਗੱਲ ਕੀਤੀ ਹੈ। ਤੇ ਮੈਨੂੰ ਇੱਥੋਂ ਤੱਕ ਇਹ ਲੱਗਦਾ ਕਿ ਜਿੱਥੇ ਅਸੀਂ UNO ਦੇ ਵਿੱਚ ਦਿਨ ਰਾਤ ਰੌਲਾ ਪਾਈ ਜਾਂਦੇ, ਆਪਣੇ ਆਪਣੇ ਨੁਮਾਇੰਦੇ ਭੇਜ ਕੇ, ਹਮ ਹਿਊਮਨ ਰਾਈਟਸ ਕੀ ਰੱਖਿਆ ਕਰਤੇ ਹੈਂ, ਫਲਾਣ ਕਰਤੇ, ਆ ਬੰਦੀ ਸਿੰਘਾਂ ਵਾਸਤੇ ਵੀ ਮੋਰਚਾ ਲੱਗਾ ਪਿੱਛੇ। ਹੁਣ ਇੱਥੇ ਕਿੱਥੇ ਗਏ ਹਿਊਮਨ ਰਾਈਟਸ? ਉਹਨਾਂ ਨੇ ਕੋਈ ਬੰਬ ਸੁੱਟੇ ਨੇ ਜਾਂ ਉਹਨਾਂ ਦੇ ਕੋਲ ਬੜੀ ਮਤਲਬ ਕਿ ਵਿਸਫੋਟਕ ਸਮੱਗਰੀ ਮਿਲੀ ਹੈ?
ਅੱਛਾ, ਜੇ ਮੁਸਲਿਮ ਵੀਰ ਚਾਹੁੰਦੇ ਤਾਂ ਉੱਥੇ ਕੁਝ ਕਰ ਵੀ ਸਕਦੇ ਸੀ, ਪ੍ਰੋਟੈਸਟ ਵੀ ਕਰ ਸਕਦੇ ਸੀਗੇ।
ਮੁਸਲਮਾਨਾਂ ਦੇ ਕੋਲ ਇਤਨੀ ਪਾਵਰ ਹੈ ਕਿ ਵੀ ਉਹ ਸਾਰੀਆਂ ਸਲਤਨਤਾਂ ਨੂੰ ਝੁਕਾ ਸਕਦੇ ਨੇ।
ਲੱਗਦਾ ਨਹੀਂ ਇਹੀ ਕਾਰਨ ਹੈ ਜਿਸ ਨੂੰ ਭਾਰਤ ਵਰਸ਼ ਨੂੰ ਅੱਜ ਵੀ ਗਵਾਚੇ ਦੇਸ਼ਾਂ 'ਚ ਗਿਣਿਆ ਜਾਂਦਾ?
ਦੇਖੋ, ਜਿਹੜੀ ਭਾਰਤ ਵਰਸ਼ ਦੀ ਗੱਲ ਕਰ ਰਹੇ ਹੋ, ਬਾਬਰ ਦਾ ਪਹਿਲੇ ਰੂਲ ਸੀ, ਉਹਨਾਂ ਨੇ ਸਨਾਤਨੀਆਂ ਦੇ ਉੱਤੇ ਰਾਜ ਕੀਤਾ ਹੈ ਤੇ ਅੱਜ ਸਨਾਤਨੀਆਂ ਦਾ ਦੌਰ ਹੈ ਤੇ ਉਹਨਾਂ ਫਿਰ ਬਾਬਰ ਦੇ ਵੰਸ਼ਜਾਂ ਦੇ ਉੱਤੇ ਰਾਜ ਕਰ ਰਹੇ ਨੇ। ਮੈਨੂੰ ਲੱਗਦਾ ਕਿ ਵੀ ਇਹ ਤਖਤਾ ਪਲਟ ਰਿਹਾ। ਬਿਲਕੁਲ। ਇਸ ਤੇ ਤਰ੍ਹਾਂ ਹੀ ਹੋ ਰਿਹਾ। ਜਿਹੜੀ ਹਕੂਮਤ ਗੱਦੀ ਤੇ ਬਹਿੰਦੀ ਹੈ, ਦਿੱਲੀ ਤਖਤ ਤੇ ਬਹਿੰਦੀ ਹੈ, ਉਹ ਆਪਣੀ ਕੌਮ ਨੂੰ ਅੱਗੇ ਰੱਖਣਾ ਚਾਹੁੰਦੀ ਹੈ, ਦੂਸਰਿਆਂ ਨੂੰ ਕੁਛ ਨਹੀਂ ਗਿਣਦੀ। ਭਾਵੇਂ ਜਿਤਨੇ ਮਰਜ਼ੀ ਵਾਅਦੇ ਕੀਤੇ ਹੋਣ, ਅੱਜ ਤੱਕ ਇੰਨੇ ਵਾਅਦੇ ਕੀਤੇ, ਕੋਈ ਪੂਰਾ ਥੋੜ੍ਹੀ ਹੋਇਆ। ਹੁਣ ਮੈਂ ਤੁਹਾਡੇ ਨਾਲ ਜ਼ਬਾਨ ਕਰ ਦਿੰਦਾ ਜੀ, ਮੈਂ ਇੰਨਾ ਸੋਨਾ ਤੁਹਾਨੂੰ ਦੇ ਦਿਆਂਗਾ, ਜਾਓ ਫਲਾਣਾ ਕੰਮ ਕਰ ਦਿਓ। ਇਹ ਚੀਜ਼ਾਂ ਸਾਰੀਆਂ ਸਿਰਜੇ ਜਾਂਦੇ ਨੇ, ਮਾਹੌਲ ਹਰ ਇੱਕ ਚੀਜ਼ ਹੁੰਦੀ ਹੈ।
ਗੱਲਾਂ ਜ਼ਮੀਰ ਦੀਆਂ ਨੇ, ਮਾਨਵਤਾ ਦੀਆਂ ਨੇ।
ਮਾਨਵਤਾ ਦੀਆਂ ਨੇ, ਜ਼ਮੀਰ। ਜੇਕਰ ਜ਼ਮੀਰ ਹੀ ਮਰ ਗਿਆ ਤੇ ਫਿਰ ਉੱਥੇ ਤੁਸੀਂ ਕਿਸੇ ਮਜ਼ਹਬ ਦੇ ਤੁਸੀਂ ਨੁਮਾਇੰਦਗੀ ਕਰੋ, ਚਾਹੇ ਤੁਸੀਂ ਇਨਸਾਨੀਅਤ ਦਾ ਬੋਲਬਾਲਾ ਕਰੋ, ਪਰ ਅੰਦਰੋਂ ਤੁਹਾਡੀ ਆਤਮਾ ਹੀ ਮੈਲੀ ਹੈ ਤਾਂ ਕੀ ਕਰੋਗੇ?
ਅੱਛਾ, ਮਨਪ੍ਰੀਤ, ਆਖਰੀ ਸਵਾਲ ਪੁੱਛਣਾ ਚਾਹੂੰਗਾ, ਅਸੀਂ ਸੋਚ ਕਿਵੇਂ ਬਦਲ ਸਕਦੇ ਹਾਂ, ਸਾਰੇ ਧਰਮ ਇਕੱਠੇ ਕਿਵੇਂ ਰਹਿ ਸਕਦੇ ਹਾਂ, ਆਪਣੀ ਕੱਟੜਤਾ ਜਿਹੜੀ ਹੈਗੀ ਆ ਸਾਈਡ ਤੇ ਰੱਖ ਕੇ ਇਨਸਾਨੀਅਤ ਦੀ ਗੱਲ ਕਿਵੇਂ ਕਰ ਸਕਦੇ ਹਾਂ?
ਇਨਸਾਨੀਅਤ ਦੀ ਗੱਲ ਉਦੋਂ ਹੋਏਗੀ ਜਦੋਂ ਅਸੀਂ ਹਰ ਇੱਕ ਕਿਸੇ ਬੰਦੇ ਨੂੰ ਇਸ ਨਿਗਾਹ ਦੇ ਨਾਲ ਦੇਖਾਂਗੇ ਕਿ ਇਹ ਕਿਸੇ ਮਜ਼ਹਬ ਦਾ ਬੰਦਾ ਨਹੀਂ, ਇਹ ਸਿਰਫ ਉਸ ਪਰਮਾਤਮਾ ਦਾ ਬੰਦਾ ਹੈ ਜਿਹੜਾ 100 ਵਰ੍ਹਿਆਂ ਦੀ ਉਮਰ ਇੱਥੇ ਭੋਗਣ ਵਾਸਤੇ ਆਇਆ। ਤੇ ਇਸ ਵਾਸਤੇ ਇਨਸਾਨੀਅਤ ਦੀ ਗੱਲ ਉਦੋਂ ਹੋਏਗੀ, ਜੇਕਰ ਸਾਨੂੰ ਕਿਸੇ ਦੇ ਧਰਮਾਂ ਦਾ ਰੀਤੀ ਰਿਵਾਜ ਨਹੀਂ ਪਤਾ ਤੇ ਫਿਰ ਸਾਨੂੰ ਕਿਸੇ ਵੀ ਧਰਮ ਦੇ ਉੱਤੇ ਉਂਗਲੀ ਨਹੀਂ ਚੁੱਕਣੀ ਚਾਹੀਦੀ। ਜੇਕਰ ਸਾਨੂੰ ਨਹੀਂ ਪਤਾ ਕਿ ਵੀ ਤੇਰੇ ਧਰਮ ਦੇ, ਮਜ਼ਹਬ ਦੇ ਰਿਚੁਅਲਸ ਕੀ ਨੇ, ਚਲੋ ਧਰਮ ਨੂੰ ਵੀ ਛੱਡੋ, ਇਨਸਾਨੀਅਤ ਦਾ ਰਿਸ਼ਤਾ ਇਹੀ ਕਹਿੰਦਾ ਕਿ ਜੇਕਰ ਕੋਈ ਖੁਦਾ ਦਾ ਨਾਮ ਲੈ ਰਿਹਾ, ਭਾਵੇਂ ਨਾਸਤਿਕ ਹੀ ਬੰਦਾ ਹੋਵੇ, ਅਗਰ ਨਾਸਤਿਕ ਵੀ ਹੋਵੇ, ਉਹ ਵੀ ਇਸ ਤਰ੍ਹਾਂ ਕਰਮ ਨਹੀਂ ਕਰਦਾ ਜਿਹੜਾ ਕਰਮ ਇਹਨਾਂ ਨੇ ਕਰਕੇ ਮਤਲਬ ਕਿ ਦਿਖਾ ਦਿੱਤਾ ਸਾਹਮਣੇ, ਮਤਲਬ ਕਿ ਛਵੀ ਪੇਸ਼ ਕਰ ਦਿੱਤੀ ਹੈ। ਇੱਕ ਪਾਸੇ ਸ਼੍ਰੀ ਰਾਮ ਲੱਲਾ ਦਾ ਬੋਲਬਾਲਾ ਹੋਣ ਡਿਆ ਤੇ ਦੂਸਰੇ ਪਾਸੇ ਤੁਸੀਂ ਗੱਲ ਹੀ ਉਹ ਕਰ ਦਿੱਤੀ ਹੈ ਕਿ ਕੱਟੜਤਾ ਦਿਖਾ ਰਹੇ ਨੇ।
ਕੱਟੜਤਾ ਦਿਖਾ ਰਹੇ।
ਇਹ ਚੀਜ਼ਾਂ ਸਿਮਿਲੈਰਿਟੀ ਨਹੀਂ ਚੱਲਦੀ। ਇਸ ਵਾਸਤੇ ਸਾਰੇ ਮਜ਼ਹਬ ਉਦੋਂ ਇਕੱਠੇ ਹੋ ਸਕਦੇ ਜਦੋਂ ਇਹ ਮੰਨ ਲੈਣ ਕਿ ਇਹ ਇੱਕੋ ਇੱਕ ਸਾਰੇ ਮਜ਼ਹਬ ਸਮੁੰਦਰ ਚੋਂ ਨਿਕਲੇ ਨੇ, ਤੇ ਆਖਰੀ ਮੁਕਾਮ ਸਮੁੰਦਰ 'ਚ ਹੀ ਜਾਣਾ, ਕਿਉਂਕਿ ਨਦੀਆਂ ਸਾਰੀਆਂ ਸਮੁੰਦਰ 'ਚੋਂ ਨਿਕਲੀਆਂ ਨੇ। ਬੰਗਾਲ ਦੀ ਖਾੜੀ ਦੇ ਵਿੱਚ ਸਾਰੀਆਂ ਡਿੱਗਦੀਆਂ ਨੇ ਜਾ ਕੇ, ਉੱਥੇ ਨਾ ਕਿ ਜਮਨਾ ਲੱਭਦੀ, ਨਾ ਸਰਸਵਤੀ ਲੱਭਦੀ ਤੇ ਨਾ ਹੀ ਗੰਗਾ ਲੱਭਦੀ ਹੈ। ਇਸ ਵਾਸਤੇ ਜਦੋਂ ਅਸੀਂ ਇੱਕ ਪਰਮਾਤਮਾ ਦੀ ਗੱਲ ਮੰਨਣ ਲੱਗ ਪਾਵਾਂਗੇ, ਇੱਕ ਓੰਕਾਰ ਕਹਿ ਦਿਆਂਗੇ ਕਿ ਇੱਕ ਕਹਿ ਦਿਆਂਗੇ, ਉੱਥੇ ਫਿਰ ਨਾ ਹਿੰਦੂ ਆ, ਨਾ ਮੁਸਲਮਾਨ, ਨਾ ਈਸਾਈ, ਨਾ ਬੋਧੀ, ਨਾ ਜੈਨੀ, ਉੱਥੇ ਫਿਰ ਇੱਕੋ ਹੀ ਹੈ।
ਅੱਛਾ, ਜਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਗੱਲ ਕਰਦੇ, ਉਹਨਾਂ ਨੇ ਆਪਣੇ ਦੋਸਤ ਸਾਈਂ ਮੀਆਂ ਮੀਰ ਜੀ ਕੋਲ ਨੀਂਹ ਪੱਥਰ ਰਖਾਇਆ ਸੀਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ। ਲੱਗਦਾ ਨਹੀਂ ਹਿੰਦੂ ਵੀਰਾਂ ਨੂੰ ਵੀ ਮੁਸਲਮਾਨਾਂ ਦਾ ਓਨਾ ਕੁ ਸਤਿਕਾਰ ਕਰਨਾ ਚਾਹੀਦਾ?
ਉਸ ਵਕਤ ਚਾਹੀਦਾ ਸੀ ਕਿ ਜਿੰਨੀਆਂ ਵੀ ਸੰਸਥਾਵਾਂ ਬਣੀਆਂ ਨੇ ਹਿੰਦੂਆਂ ਦੀਆਂ, ਜਿਵੇਂ ਸ਼ਿਵ ਸੈਨਾ ਸਿਰਮੌਰ ਹੈ, ਬਾਲ ਠਾਕਰੇ ਤੋਂ ਚੱਲੀ ਹੈ। ਇਹ ਸ਼ਿਵ ਸੈਨਾ ਜਿਹੜੀ ਚੱਲੀ, ਸ਼ਿਵਾਜੀ ਮਰਾਠਾ ਤੋਂ ਚੱਲੀ ਹੈ। ਸ਼ਿਵਾਜੀ ਮਰਾਠਾ ਦਾ ਇਹੀ ਅਸੂਲ ਸੀ ਕਿ ਵੀ ਸਾਰਿਆਂ ਨੂੰ ਘਰੇ ਬੈਠੇ ਰੋਟੀ ਮਿਲਣੀ ਚਾਹੀਦੀ, ਕਿਸੇ ਦੇ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ, ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ। ਤੇ ਇੱਕ ਦੂਸਰੇ ਪਾਸੇ ਮਰਿਆਦਾ ਪੁਰਸ਼ੋਤਮ ਨੇ, ਤੁਸੀਂ ਨਾ ਹੀ ਮਰਿਆਦਾ ਪੁਰਸ਼ੋਤਮ ਦੇ ਮਾਰਗ ਦੇ ਉੱਤੇ ਚੱਲੇ ਜੇ ਤੇ ਨਾ ਹੀ ਸ਼ਿਵਾਜੀ ਮਰਾਠਾ ਦੇ ਉੱਤੇ ਚੱਲੇ ਜੇ। ਤੁਹਾਨੂੰ ਬਿਆਨ ਦੇਣਾ ਚਾਹੀਦਾ ਸੀ ਕਿ ਵੀ ਮੁਸਲਮਾਨ ਸਾਡੇ ਵੀਰ ਨੇ, ਸਾਡਾ ਕਿਸੇ ਮਜ਼ਹਬ ਦੇ ਨਾਲ ਕੋਈ ਰੌਲਾ ਨਹੀਂ, ਇਨਸਾਨੀਅਤ ਪਹਿਲੇ ਆ, ਹਿਊਮਨ ਰਾਈਟਸ ਪਹਿਲੇ ਆ, ਅਸੀਂ ਬਾਅਦ ਚੋਂ ਆ। ਅਸੀਂ ਇੱਕ ਦੂਸਰੇ ਦੇ ਨਾਲ ਭਰਾਵਾਂ ਵਾਲਾ ਵਰਤਾਵ ਕਰਨਾ। ਮੈਂ ਜੇਕਰ ਕਹਿਣਾ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ, ਉਹਦੇ ਉੱਤੇ ਉਸ ਨੂੰ ਸਸਪੈਂਡ ਨਹੀਂ ਸੀ ਕਰਨਾ ਚਾਹੀਦਾ, ਉਸ ਨੂੰ ਸਾਰਿਆਂ ਸਾਹਮਣੇ ਮਾਫੀ ਵੀ ਮੰਗਾਉਣੀ ਚਾਹੀਦੀ ਸੀ। ਬਿਲਕੁਲ। ਸਾਰੇ ਲੀਡਰ ਪਹੁੰਚਣੇ ਚਾਹੀਦੇ ਸੀ, ਅਫਸਰ ਪਹੁੰਚਣੇ ਚਾਹੀਦੇ ਸੀ, ਖੁਦ ਆ ਕੇ ਨੁਮਾਇੰਦਗੀ ਕਰਦੇ ਤੇ ਉਹਨਾਂ ਦੇ ਨਾਲ ਆਖਰ ਦੇ ਵਿੱਚ ਨਮਾਜ਼ ਪੜ੍ਹਦੇ, ਫੇਰ ਸੀਗਾ ਭਾਈਚਾਰਾ।
ਕਿ ਗਲਤੀ ਦਾ ਅਹਿਸਾਸ ਹੁੰਦਾ।
ਹਾਂ, ਗਲਤੀ ਦਾ ਅਹਿਸਾਸ।
ਸਸਪੈਂਡ ਹੋਣ ਤੋਂ ਬਾਅਦ ਵੀ।
ਸਸਪੈਂਡ ਨਾਲ ਕੀ ਹੋਏਗਾ? ਸਸਪੈਂਡ ਤਾਂ ਕਈ ਅਫਸਰ ਹੋ ਜਾਂਦੇ ਨੇ, ਕਈ ਆਏ ਕਈ ਗਏ, ਪਰ ਉੱਥੇ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ। ਜਿੱਥੇ ਜਿੱਥੇ ਉਹ ਮਤਲਬ ਕਿ ਨਮਾਜ਼ ਪੜ੍ਹਦੇ, ਉੱਥੇ ਬਹਿ ਕੇ ਉਹ ਆਪਣਾ ਹਨੂਮਾਨ ਜੀ ਦਾ ਪਾਠ ਕਰਦੇ ਜਾਂ ਮਤਲਬ ਕਿ ਆਦਿ ਸ਼ਕਤੀ ਦਾ ਪਾਠ ਕਰਦੇ, ਦੁਰਗਾ ਦਾ ਪਾਠ ਕਰਦੇ, ਕੋਈ ਵੀ ਗਾਇਤਰੀ ਮੰਤਰ ਕਰਦੇ ਕਿ ਇੱਕ ਸੁਨੇਹਾ ਜਾਂਦਾ, ਵੇਖੋ ਇੱਕ ਅਫਸਰ ਨੇ ਲੱਤ ਮਾਰੀ ਤੇ ਉਸ ਦੇ ਲੱਤ ਮਾਰਨ ਦੇ ਨਾਲ ਪਿੱਛੇ ਸਾਰੀ ਲੀਡਰਸ਼ਿਪ ਤੁਰੀ ਆਈ, ਅਫਸਰ ਸਾਰੇ ਤੁਰੇ ਆਏ।
ਮੰਤਰ ਕਰਦੇ।
ਇਹ ਚੰਗਾ ਮੌਕਾ ਸੀਗਾ ਵੋਟ ਬੈਂਕ ਖਿੱਚਣ ਦਾ, ਪਰ ਹੁਣ ਮੈਨੂੰ ਲੱਗਦਾ ਕਿ ਵੋਟ ਬੈਂਕ ਦੇ ਵਿੱਚ ਵੀ ਥੋੜ੍ਹੀ ਹਲਚਲ ਹੋਏਗੀ।
ਕੀ ਕਹਿੰਦੇ ਨੇ, ਨਕਲ ਲਈ ਵੀ ਅਕਲ ਦੀ ਜ਼ਰੂਰਤ ਹੁੰਦੀ ਹੈ।
ਜ਼ਰੂਰਤ ਹੈ।
ਸੋ ਬਿਲਕੁਲ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਇਹ ਵਤੀਰਾ ਕੀਤਾ ਗਿਆ ਮੁਸਲਮਾਨ ਵੀਰਾਂ ਨਾਲ, ਜ਼ਰੂਰ ਸਸਪੈਂਡ ਕਰ ਦਿੱਤਾ ਗਿਆ, ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਸਾਨੂੰ ਚਾਹੀਦਾ ਸੀਗਾ ਕਿ ਜੇਕਰ ਉਹਨਾਂ ਕੋਲੋਂ ਮਾਫੀ ਮੰਗਾਈ ਜਾਂਦੀ ਜਾਂ ਕਰ ਉਹਨਾਂ ਨੂੰ ਡਿਸਮਿਸ ਕਰਨ ਦੀ ਬਜਾਏ, ਸਸਪੈਂਡ ਕਰਨ ਦੀ ਬਜਾਏ ਉਹ ਖੁਦ ਅਹਿਸਾਸ ਕਰਦੇ ਕਿ ਸਾਨੂੰ ਮਾਫੀ ਦੀ ਜ਼ਰੂਰਤ ਹੈ, ਅਸੀਂ ਮਾਫੀ ਮੰਗ ਲੈਂਦੇ ਹਾਂ, ਤਾਂ ਹੋ ਸਕਦਾ ਹੈ ਕਿ ਉਹ ਮੁਸਲਮਾਨ ਵੀਰ ਨੇ ਜਿਹੜੇ, ਉਹਨਾਂ ਦੇ ਮਨ ਦੇ ਵਿੱਚ ਜਿਹੜੀ ਕੋਈ ਹੱਲੇ ਵੀ ਗੱਲ ਬਚੀ ਹੋਏਗੀ ਕਿ ਸਾਡੇ ਨਾਲ ਗਲਤ ਵਤੀਰਾ ਕੀਤਾ ਗਿਆ, ਹੋ ਸਕਦਾ ਹੈ ਉਹ ਮਨਸ਼ਾ ਜਿਹੜੀ ਸੀਗੀ ਮਨ ਦੇ ਵਿੱਚ ਉਹ ਖਤਮ ਹੋ ਸਕਦੀ ਸੀ।
ਇਹ ਚੀਜ਼ ਚਾਹੀਦੀ ਸੀ।
ਸੋ ਸੋਚ ਬਦਲਣ ਦੀ ਲੋੜ ਹੈ। ਪਰ ਜੇਕਰ ਗੱਲ ਕਰੀਏ ਤਾਂ ਮਨਪ੍ਰੀਤ ਹੁਣਾਂ ਦਾ ਇਹ ਵੀ ਕਹਿਣਾ ਹੈ ਕਿ ਇਲੈਕਸ਼ਨਾਂ ਨੇੜੇ ਨੇ, ਸਿਆਸਤ ਵੀ ਖੇਡੀ ਜਾ ਸਕਦੀ ਹੈ, ਮੋਦੀ ਸਰਕਾਰ ਨੂੰ ਸੁੱਟਣ ਦੀਆਂ ਵੀ ਗੱਲਾਂ ਹੋ ਸਕਦੀਆਂ ਨੇ, ਵਿਰੋਧੀ ਧਿਰ ਵੀ ਕਰਾ ਸਕਦੀ ਹੈ। ਹਰ ਪਾਸੋਂ ਜੇਕਰ ਦੇਖਿਆ ਜਾਵੇ ਤਾਂ ਗੱਲ ਬਿਲਕੁਲ ਸਹੀ ਉੱਠਦੀ ਹੈ। ਪਰ ਜੇਕਰ ਗੁਰੂ ਅਰਜਨ ਪਾਤਸ਼ਾਹ ਜੀ ਆਪਣੇ ਦੋਸਤ ਸਾਈਂ ਮੀਆਂ ਮੀਰ ਜੀ ਕੋਲ ਨੀਂਹ ਪੱਥਰ ਰਖਾ ਸਕਦੇ ਨੇ, ਤਾਂ ਹਿੰਦੂ ਵੀਰਾਂ ਨੂੰ ਵੀ ਚਾਹੀਦਾ ਹੈ ਕਿ ਮੁਸਲਮਾਨਾਂ ਦਾ ਓਨਾ ਹੀ ਸਤਿਕਾਰ ਕੀਤਾ ਜਾਵੇ ਜਿੰਨਾ ਹਰ ਧਰਮ ਦਾ, ਹਰ ਧਰਮ ਦੇ ਵਿਅਕਤੀ ਵੱਲੋਂ ਕੀਤਾ ਜਾਂਦਾ ਹੈ। ਸੋ ਸਾਨੂੰ ਸੋਚ ਬਦਲਣ ਦੀ ਲੋੜ ਹੈ, ਹਰ ਧਰਮ ਨੂੰ ਓਨਾ ਕੁ ਪਿਆਰ ਦੇਣ ਦੀ ਲੋੜ ਹੈ, ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਾਰ ਦਰਵਾਜ਼ੇ ਬਣਾਏ ਗਏ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ। ਸੋ ਹਰ ਧਰਮ ਨੂੰ ਆਪਣੇ ਧਰਮ ਦੇ ਵਿੱਚ ਓਨਾ ਹੀ ਸਤਿਕਾਰ ਦੇਣ ਦੀ ਲੋੜ ਹੈਗੀ ਹੈ। ਮੈਂ ਦਮਨਦੀਪ ਸਿੰਘ।